ਉਹ ਜਿਹੜੀ ਚੀਜ਼ ਜਿਹੜੀ ਗੁਰੂ ਅਰਜਨ ਦੇਵ ਜੀ ਨੇ ਪੜ੍ਹਨ ਵਾਸਤੇ ਦਿੱਤੀ, ਤਾਂ ਹਰਗੋਬਿੰਦ ਸਾਹਿਬ ਜੀ ਨੇ ਪੜ੍ਹ ਕੇ ਸੁਣਾ ਦਿੱਤੀ ਹੈ ਜੀ।
ਪੁੰਨਾ ਬਹੁਤ ਪ੍ਰਸਾਦ ਮੰਗਾਇਆ।
ਗੁਰੂ ਸਾਹਿਬ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਫਿਰ ਪ੍ਰਸਾਦ ਮੰਗਾਉਣਾ ਕੀਤਾ। ਮਹਾਰਾਜ ਨੇ ਫਿਰ ਪ੍ਰਸਾਦ ਮੰਗਵਾਉਣਾ ਕੀਤਾ ਹੈ ਜੀ।
ਸਭ ਬੁੱਢੇ ਅਗਰ ਰਖਾਇਆ।
ਇਹ ਸਾਰਾ ਬਾਬਾ ਬੁੱਢਾ ਜੀ ਦੇ ਅੱਗੇ ਰਖਾਉਣਾ ਕੀਤਾ ਹੈ ਜੀ।
ਹਰ ਗੋਬਿੰਦ ਪਦ ਪਰ ਡਾਰਾ।
ਕਹਿੰਦੇ ਹਰ ਗੋਬਿੰਦ ਪਦ ਪਰ ਡਰ, ਕਹਿੰਦੇ ਵੀ ਹਰਗੋਬਿੰਦ ਸਾਹਿਬ ਜੀ ਦੇ ਨਾਲ ਨਾ ਕਰੋ ਜੀ।
ਗੁਰ ਕੀਨਸ ਬੁੱਧ ਉਦਾਰਾ।
ਕਹਿੰਦੇ ਉਹਨਾਂ ਦੀ ਜਿਹੜੀ ਗੁਰੂ ਸਾਹਿਬ ਜੀ ਨੇ ਕਿੰਨੀ ਉਹਨਾਂ ਦੀ ਬੁੱਧੀ ਜਿਹੜੀ ਹੈ ਤੇ ਪ੍ਰਕਾਸ਼ ਕੀਤੀ ਹੈ, ਭਾਵ ਕਿ ਬੁੱਧੀ ਉਹਨਾਂ ਦੀ ਤੇਜ਼ ਹੋਈ ਹੈ। ਇਹ ਸਾਰੀ ਕਿਰਪਾ ਸਾਡੇ ਗੁਰੂ ਦੀ ਹੈ, ਸਾਡੀ ਬਖਸ਼ਿਸ਼ ਰਹਿਮਤਾਂ ਨੇ ਮਹਾਰਾਜ ਦੀ। ਤੇ ਗੁਰੂ ਸੋਹਰੇ ਗੱਲ ਚੇਤੇ ਰੱਖਿਓ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜਦੋਂ ਹਰਗੋਬਿੰਦ ਸਾਹਿਬ ਜੀ ਪੜ੍ਹਨੇ ਪਾਏ ਉਦੋਂ ਵੀ ਅਰਦਾਸ ਕੀਤੀ, ਤੇ ਜਦੋਂ ਉਹ ਪੜ੍ਹਨਾ ਸਿੱਖ ਗਏ ਫਿਰ ਮਹਾਰਾਜ ਦਾ ਸ਼ੁਕਰਾਨਾ ਕੀਤਾ ਵੀ ਮਾਲਕਾ ਤੇਰਾ ਕੋਟਾਨ ਕੋਟ ਸ਼ੁਕਰ ਹੈ ਵੀ ਇਹ ਜਿਹੜੀ ਬੁੱਧੀ ਹੈ ਨਾ ਇਹ ਤੁਸੀਂ ਬਖਸ਼ਿਸ਼ ਕੀਤੀ ਹੈ। ਤੇ ਗੁਰੂ ਤੋਂ ਬਿਨਾਂ ਤਾਂ ਬੁੱਧੀ ਤਾਂ ਆ ਨਹੀਂ ਨਾ ਸਕਦੀ। ਆਪਾਂ ਪੜ੍ਹਦੇ ਵੀ ਹਾਂ, ਹਰ ਪੁਰਖ ਸੁਆਮੀ ਕੇ ਦੁਆਰਾ ਦੀਜੈ ਬੁੱਧ ਵਿਵੇਕਾ। ਮਹਾਰਾਜ ਨੇ ਹੀ ਬੁੱਧੀ ਦੇਣੀ ਹੈ ਆਪਾਂ ਨੂੰ, ਵਿਵੇਕ ਬੁੱਧੀ ਦੀ ਬਖਸ਼ਿਸ਼। ਸਾਡੀ ਓਨੀ ਮੱਤ ਨਹੀਂ ਕਿ ਇਹ ਸਾਡੀ ਮੱਤ ਕੰਮ ਕਰੇ, ਤੇ ਮੱਤ ਤਾਂ ਗੁਰੂ ਦੀ ਹੈ। ਤੇ ਇੰਨੀ ਵਿਵੇਕ ਬੁੱਧੀ ਜਿਹੜੀ ਹੈ ਤੇ ਗੁਰਬਾਣੀ ਦੇ ਨਾਲ ਵਿਵੇਕ ਬੁੱਧੀ ਬਣਦੀ ਹੈ। ਬਾਣੀ ਪੜ੍ਹੀ ਜਾਵਾਂਗੇ ਤੇ ਵਿਵੇਕ ਬੁੱਧੀ ਜਿਹੜੀ ਉਹ ਬਣਦੀ ਜਾਏਗੀ। ਤੇ ਹੋਰ ਜਿਹੜਾ ਹੈ ਤੇ ਉਹ ਆਪਾਂ ਕਹਿ ਸਕਦੇ ਹਾਂ ਵੀ ਸਾਡਾ ਜਿਹੜਾ ਹੈ ਤੇ ਉਹ ਵਿਵੇਕਪਾਨ, ਸਾਡੀ ਸ਼ੁੱਧੀ ਜਿਹੜੀ ਹੈ ਤੇ ਉਹ ਸਾਨੂੰ ਮਿਲ ਜਾਂਦੀ ਹੈ। ਕਹਿੰਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੜਾਹ ਪ੍ਰਸਾਦ ਮੰਗਾਉਣਾ ਕੀਤਾ ਤੇ ਬਾਬਾ ਬੁੱਢਾ ਜੀ ਬੁਲਾਏ, ਹਰਗੋਬਿੰਦ ਸਾਹਿਬ ਜੀ ਦੀ ਵੀ ਉੱਥੇ ਚਰਨ ਤੋਂ ਪਏ ਨੇ। ਫਿਰ ਕਹਿੰਦੇ ਗੁਰ ਕੀਨਸ ਬੁੱਧ ਉਧਾਰਾ, ਵੀ ਇਹ ਸਾਰਾ ਉਧਾਰਾ ਗੁਰੂ ਸਾਹਿਬ ਜੀ ਨੇ ਕੀਤਾ। ਭਾਵ ਕਿ ਸਾਡੇ ਗੁਰੂ ਨੇ, ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਬੁੱਧੀ ਪ੍ਰਦਾਨ ਕੀਤੀ ਹੈ ਜੀ।
ਸਭ ਵਿਦਿਆ ਹਿਰਦੈ ਵਸਾਈ।
ਤੇ ਸਾਰੀ ਵਿੱਦਿਆ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਇਆ ਹੈ। ਕਿਹਨੇ? ਹਰਗੋਬਿੰਦ ਸਾਹਿਬ ਮਹਾਰਾਜ। ਹਰਗੋਬਿੰਦ ਸਾਹਿਬ ਜੀ ਨੇ ਸਾਰੀ ਵਿੱਦਿਆ, ਜਿੰਨੀ ਵਿੱਦਿਆ ਬਾਬਾ ਬੁੱਢਾ ਜੀ ਨੇ ਦਿੱਤੀ, ਤੇ ਉਸ ਵਿੱਦਿਆ ਨੂੰ ਆਪਣੇ ਹਿਰਦੇ ਦੇ ਅੰਦਰ, ਹਿਰਦੇ ਦੇ ਅੰਦਰ ਵਸਾਇਆ ਹੈ ਜੀ।
ਭੈ ਨਮਰ ਤਿਸੈ ਅਗਵਾਈ।
ਤੇ ਗੁਰੂ ਸਾਹਿਬ ਨਿਮਰ ਹੋ ਕੇ ਨਾ, ਨਿਮਾਣੇ ਹੋ ਕੇ ਜਿਹੜੇ ਇਹਦੇ ਅਗਵਾਈ ਕੀਤੀ ਹੈ ਜੀ।
ਸਭ ਸੰਗਤ ਮਹਿ ਵਰਤਾਵਾ।
ਫਿਰ ਕੜਾਹ ਪ੍ਰਸਾਦ ਦੀ ਦੇਗ ਜਿਹੜੀ ਲਿਆਂਦੀ ਗਈ ਸੀ ਤੇ ਉਹ ਅਰਦਾਸਾਂ ਕਰਕੇ ਮਹਾਰਾਜ ਦਾ ਸ਼ੁਕਰਾਨਾ ਕੀਤਾ। ਸ਼ੁਕਰਾਨਾ ਕਰਨ ਤੋਂ ਬਾਅਦ ਫਿਰ ਉਹ ਕੜਾਹ ਪ੍ਰਸਾਦ ਦੀ ਦੇਗ ਸਾਰੀ ਸੰਗਤ ਦੇ ਵਿੱਚ ਵਰਤਾਉਣਾ ਕੀਤੀ ਹੈ ਜੀ।
ਪਕਵਾਨ ਮਹਾ ਮਨ ਭਾਵਾ।
ਗੁਰੂ ਸਾਹਿਬ ਨੇ ਇਸ ਖੁਸ਼ੀ ਦੇ ਵਿੱਚ ਕਹਿੰਦੇ ਪਕਵਾਨ ਵੀ ਬਣਵਾਏ। ਬੜੀ ਖੁਸ਼ੀ ਸੀ ਇਸ ਗੱਲ ਦੀ ਵੀ ਪੁੱਤਰ ਪੜ੍ਹਨ ਲੱਗ ਗਿਆ ਤੇ ਪੜ੍ਹਨ ਲੱਗਿਆ। ਸਭ ਤੋਂ ਵੱਡੀ ਖੁਸ਼ੀ ਸੀ ਵੀ ਪੋਥੀ ਸਾਹਿਬ ਜਿਹੜੀ ਹੈ ਇਹਦੇ ਲਈ ਘਰ ਆਇਆ। ਮੈਂ ਨਾ ਇੱਕ ਦੇਖੋ ਖੁਸ਼ੀ ਹੁੰਦੀ ਹੈ ਗੁਰੂ ਸਵਰ, ਥੋੜ੍ਹੇ ਦਿਨਾਂ ਦੀ ਗੱਲ ਆ, ਮੇਰੇ ਖਿਆਲ ਸ਼ਾਇਦ ਅੰਮ੍ਰਿਤ ਸੰਚਾਰ ਹੋਇਆ ਸੀਗਾ ਅਤੇ ਇੱਕ ਬੱਚੇ ਨੇ ਨਾ ਅੰਮ੍ਰਿਤ ਛਕਿਆ ਅਤੇ ਉਹ ਅੰਮ੍ਰਿਤ ਛਕ ਕੇ ਜਦੋਂ ਘਰ ਦੇ ਵਿੱਚ ਗਿਆ ਨਾ, ਅਤੇ ਉਸ ਮਾਂ ਨੇ ਨਾ ਬੜਾ ਚਾਅ ਕੀਤਾ। ਅਤੇ ਉਹਦੀ ਮਾਂ ਨੇ ਪਹਿਲਾਂ ਜਦੋਂ ਘਰੇ ਵੜਨ ਲੱਗਿਆ ਨਾ, ਕਹਿੰਦੀ ਪੁੱਤ ਰੁਕ ਜਾ, ਅਤੇ ਪੁੱਤ ਉੱਥੇ ਰੁਕਿਆ। ਅਤੇ ਜਦੋਂ ਰੁਕਿਆ ਪਹਿਲਾਂ ਤਾਂ ਉਹਦੇ ਗਲ 'ਚ ਸਰੋਪਾ ਪਾਇਆ ਅਤੇ ਫਿਰ ਉਹਦਾ ਮੂੰਹ ਮਿੱਠਾ ਕਰਾਇਆ ਅਤੇ ਫਿਰ ਉਹਨੂੰ ਕਹਿੰਦੀ ਵੀ ਪੁੱਤ ਹੁਣ ਅੰਦਰ ਆ ਜਾ। ਇਹ ਸੀਗੀ ਮਾਂ ਦੀ ਇੱਕ ਸਭ ਤੋਂ ਵੱਡੀ ਗੁੜ੍ਹਤੀ। ਹੁਣ ਉਹ ਪੁੱਤ ਕਿਵੇਂ ਭੁੱਲੂਗਾ ਵੀ ਮੈਂ ਪਹਿਲੀ ਵਾਰ ਅੰਮ੍ਰਿਤ ਛਕ ਕੇ ਜਦੋਂ ਘਰੇ ਆਇਆ ਸੀ, ਮੇਰੀ ਮਾਂ ਨੇ ਕਿੰਨਾ ਚਾਅ ਕੀਤਾ। ਇੱਥੇ ਮਾਵਾਂ ਕਹਿ ਦਿੰਦੀਆਂ, ਨਾ ਨਾ ਪੁੱਤ ਤੂੰ ਨਹੀਂ ਅੰਮ੍ਰਿਤ ਰੱਖ ਸਕਦਾ, ਤੂੰ ਤਾਂ ਬਾਹਲਾ ਛੋਟਾ ਹਜੇ, ਤੂੰ ਕਿੱਥੋਂ ਰੱਖ ਲਏਗਾ। ਮੇਰੇ ਅੰਮ੍ਰਿਤ ਤੋਂ ਗੱਲ ਯਾਦ ਆਈ ਜੀ, ਇਹ ਆਲਮਗੀਰ ਦੀ ਗੱਲ ਹੈ। ਆਲਮਗੀਰ ਮੰਜੀ ਸਾਹਿਬ, ਉੱਥੇ ਨਾ ਅਸੀਂ ਅੰਮ੍ਰਿਤ ਸੰਚਾਰ ਕਰਵਾਇਆ ਅਤੇ ਉੱਥੇ ਸਾਡੇ ਕੋਲ ਇੱਕ ਬੱਚਾ ਜਿਹੜਾ ਸੀ, ਅਸੀਂ ਸਕੂਲ 'ਚ ਗਏ, ਤਿਆਰ ਕੀਤੇ ਬੱਚੇ ਵੀ ਤੁਸੀਂ ਅੰਮ੍ਰਿਤ ਛਕੋ। ਬੱਚਾ ਤਿਆਰ ਹੋ ਗਿਆ। ਬੱਚਾ ਜਦੋਂ ਤਿਆਰ ਹੋ ਗਿਆ ਅਤੇ ਅਸੀਂ ਕਿਹਾ ਵੀ ਨਾਮ ਲਿਖਾ ਦਿਓ, ਬੱਚੇ ਨੇ ਨਾਮ ਲਿਖਾਤਾ ਅਤੇ ਉਹ ਘਰੇ ਚਲਾ ਗਿਆ। ਘਰੇ ਜਾ ਕੇ ਉਹਦੀ ਮੰਮੀ ਨੂੰ ਕਹਿੰਦਾ, ਅਸੀਂ ਕਕਾਰ ਦੇ ਤੇ ਉਹਨੂੰ ਸਕੂਲ 'ਚ ਹੀ ਵੰਡ ਤੇ ਅਸੀਂ ਕਕਾਰ ਵੀ ਘਰੇ ਜਾ ਕੇ ਪਾ ਕੇ ਆਇਓ ਜਦੇ ਅੰਮ੍ਰਿਤ ਸੰਚਾਰ ਹੋਊ। ਘਰੇ ਕਕਾਰ ਲੈ ਕੇ ਵਗ ਗਿਆ, ਅੱਗੇ ਅੱਗੇ ਉਹਦੇ ਮੰਮੀ ਡੈਡੀ ਲੜ ਪਏ। ਉਹਦੀ ਮੰਮੀ ਕਹਿੰਦੀ ਵੀ ਤੂੰ ਇਹ ਕਕਾਰ ਕਿਉਂ ਲਿਆਇਆ? ਕਹਿੰਦਾ ਮੈਂ ਤਾਂ ਅੰਮ੍ਰਿਤ ਛਕਣਾ। ਉਹ ਕਹਿੰਦੀ ਪੁੱਤ ਤੂੰ ਤਾਂ ਛੋਟਾ ਬਾਹਲਾ ਹਜੇ, ਵੀ ਤੂੰ ਅੰਮ੍ਰਿਤ ਕਿੱਥੋਂ ਛਕ ਲੇਂਗਾ, ਵੀ ਤੂੰ ਅੰਮ੍ਰਿਤ ਨਹੀਂ ਰੱਖ ਸਕਦਾ, ਇਹ ਬੜਾ ਕੁਛ ਕਿਹਾ। ਉਹ ਕਹਿੰਦਾ ਵੀ ਨਾ, ਮੈਂ ਤਾਂ ਕਹਿੰਦਾ ਵੀ ਅੰਮ੍ਰਿਤ ਛਕੂੰ। ਅਤੇ ਉਹ ਰੁੱਸ ਗਿਆ। ਹੁਣ ਛੋਟਾ ਸੀਗਾ, ਪੰਜਵੀਂ ਕਲਾਸ 'ਚ ਪੜ੍ਹਦਾ ਸੀ ਬੱਚਾ, ਛੋਟਾ ਸੀ, ਬੜਾ ਛੋਟਾ ਸੀਗਾ। ਅਤੇ ਰੁੱਸ ਗਿਆ, ਕਹਿੰਦਾ ਮੈਂ ਤਾਂ ਅੰਮ੍ਰਿਤ ਛਕਣਾ। ਅਤੇ ਆਥਣੇ ਉਹਦੇ ਪਿਤਾ ਜੀ ਘਰੇ ਆਏ ਅਤੇ ਉਹਦੀ ਮਾਂ ਕਹਿੰਦੀ ਇਹਨੂੰ ਸਮਝਾਓ, ਕਹਿੰਦੀ ਇਹ ਰੁੱਸਿਆ ਬੈਠਾ ਵੀ ਰੋਟੀ ਨਹੀਂ ਖਾਂਦਾ, ਕਹਿੰਦਾ ਮੈਂ ਤਾਂ ਅੰਮ੍ਰਿਤ ਛਕਣਾ। ਉਹਨਾਂ ਦੋਨਾਂ ਨੇ ਬਿਠਾ ਲਿਆ, ਮੰਮੀ ਡੈਡੀ ਨੇ, ਕਹਿੰਦੇ ਆ ਜਾ ਪੁੱਤ। ਉਹਨੂੰ ਸਮਝਾਉਣ ਲੱਗ ਗਿਆ ਵੀ ਪੁੱਤ ਦੇਖ ਵੀ ਤੇਰੀ ਹਜੇ ਨਾ ਉਮਰ ਨਹੀਂ ਹੋਈ, ਤੂੰ ਬਹੁਤ ਛੋਟਾ ਗਾ, ਵੀ ਇਸ ਕਰਕੇ ਵੀ ਤੂੰ ਅੰਮ੍ਰਿਤ ਨਾ ਛਕ, ਵੀ ਅੰਮ੍ਰਿਤ ਤੋਂ ਰੱਖਿਆ ਨਹੀਂ ਜਾਣਾ, ਵੀ ਤੂੰ ਬਹੁਤ ਛੋਟਾ ਹੈ। ਅਤੇ ਉਹ ਬੋਲਦਾ, ਕਹਿੰਦਾ ਚਲੋ ਠੀਕ ਆ। ਦੇਖੋ ਬੱਚੇ ਦਾ ਦਿਮਾਗ, ਕਹਿੰਦਾ ਚਲੋ ਠੀਕ ਆ, ਮੈਂ ਤਾਂ ਛੋਟਾ, ਕਹਿੰਦਾ ਕਹਿੰਦਾ ਤੁਸੀਂ ਤਾਂ ਵੱਡੇ ਹੋ ਗਏ, ਫਿਰ ਤੁਸੀਂ ਛਕ ਲਓ। ਉਹ ਚੁੱਪ। ਕਹਿੰਦਾ ਫਿਰ ਇੱਕ ਫੈਸਲਾ ਕਰੋ ਹੁਣ, ਜਾਂ ਤਾਂ ਤੁਸੀਂ ਛਕ ਲਓ, ਜਾਂ ਕਹਿੰਦਾ ਫਿਰ ਮੈਨੂੰ ਛਕ ਲੈਣ ਦੇ। ਅਤੇ ਹੁਣ ਮਾਂ ਬਾਪ ਕੀ ਜਵਾਬ ਦੇਵੇ? ਕਹਿੰਦਾ ਕਰੋ ਫੈਸਲਾ ਫਿਰ, ਤੁਸੀਂ ਮੈਨੂੰ ਕਹਿ ਰਹੇ ਹੋ ਨਾ ਵੀ ਮੈਂ ਛੋਟਾ ਹਾਂ, ਕਹਿੰਦਾ ਤੁਸੀਂ ਦੱਸੋ ਵੀ ਤੁਸੀਂ ਤਾਂ ਨਹੀਂ ਛੋਟੇ ਹੈਗੇ। ਹੁਣ ਉਹਨਾਂ ਕੋਲ ਕੋਈ ਜਵਾਬ ਨਾ। ਹੁਣ ਬੱਚੇ ਬੜੇ ਤੇਜ਼ ਨੇ ਜੀ, ਜਦੋਂ ਕੋਈ ਜਵਾਬ ਨਾ ਤੇ ਉਹਦੀ ਮੰਮੀ ਕਹਿੰਦੇ ਤੇਰੇ ਮੁੰਨੇ ਬੰਨੇ ਹੱਥ, ਕਹਿੰਦੇ ਜਾਂ ਤੂੰ ਹੀ ਛਕਿਆ। ਦੇਖੋ ਮਾਂ ਬਾਪ ਮੰਨੇ ਫਿਰ ਵੀ ਨਹੀਂ ਅੰਮ੍ਰਿਤ ਛਕਣ ਨੂੰ। ਬੱਚਾ ਕਹਿ ਰਿਹਾ ਵੀ ਤੁਸੀਂ ਛਕ ਲਓ, ਮਾਂ ਬਾਪ ਨਹੀਂ ਮੰਨੇ। ਮਾਂ ਬਾਪ ਬੱਚੇ ਨੂੰ ਵੀ ਰੋਕ ਰਹੇ ਆ ਵੀ ਤੂੰ ਅੰਮ੍ਰਿਤ ਨਾ ਛਕ। ਉਹ ਫਿਰ ਉਹਦੀ ਮੰਮੀ ਜਦੋਂ ਲੈ ਕੇ ਆਈ ਨਾ ਆਲਮਗੀਰ, ਅਸੀਂ ਉੱਥੇ ਬੈਠੇ ਸਾਰੇ ਇਕੱਠੇ ਹੋਏ, ਤੇ ਉਹਦੀ ਮੰਮੀ ਆ ਕੇ ਤੇ ਨਾ ਤਾਂ ਰੋ ਪਈ ਸਾਡੇ ਕੋਲੋਂ, ਕਹਿੰਦੇ ਵੀ ਬਹੁਤ ਵੱਡੀ ਅੱਜ ਮੇਰੇ ਤੋਂ ਗਲਤੀ ਹੋ ਰਹੀ ਸੀ, ਮੈਂ ਵੀ ਇਹ ਬੱਚੇ ਨੂੰ ਰੋਕ ਰਹੀ ਸੀ, ਬੱਚੇ ਨੇ ਸਾਨੂੰ ਉਸ ਉਹਦੀ ਮੰਮੀ ਨੇ ਦੱਸੀ ਸਾਰੀ ਗੱਲ ਸਾਨੂੰ ਇਹ ਵੀ ਐਂ ਕਹਿੰਦਾ ਸਾਨੂੰ ਇਹ, ਤੇ ਵੀ ਇਹ ਬੱਚਾ ਕਹਿੰਦੇ ਵੀ ਧੱਕੇ ਦੇ ਨਾਲ ਸਾਨੂੰ ਲੈ ਕੇ ਆਇਆ ਵੀ ਮੈਂ ਅੰਮ੍ਰਿਤ ਛਕਣਾ। ਮਾਂ ਜੀ ਕਿੱਡੀ ਵੱਡੀ ਕਿਰਪਾ, ਮੈਂ ਕਿਹਾ ਤੁਹਾਡੇ 'ਤੇ ਵੀ ਕਿਰਪਾ ਹੋ ਜਾਏ ਵੀ ਤੁਸੀਂ ਵੀ ਨਾਲ ਹੀ ਛਕੋ ਅੰਮ੍ਰਿਤ। ਤੇ ਅਸੀਂ ਉਹਦੀ ਮੰਮੀ ਨੂੰ ਵੀ ਧੱਕੇ ਨਾਲ ਹੀ ਅੰਮ੍ਰਿਤ ਉੱਥੇ ਇਹਨੂੰ ਆਖਿਆ ਵੀ ਚੱਲ ਵੀ ਤੂੰ ਵੀ ਛਕ ਲਾ, ਵੀ ਪਿਤਾ ਰਹਿ ਗਿਆ, ਉਹਨੂੰ ਪਿਤਾ ਨੂੰ ਬਾਅਦ 'ਚ ਛਕਾਵਾਂਗੇ।
ਤੇ ਸੋ ਖੈਰ ਕਹਿਣ ਤੋਂ ਭਾਵ ਇਹ ਹੈ ਵੀ ਅੰਮ੍ਰਿਤ ਤੋਂ ਅਸੀਂ ਬਹੁਤ ਚੱਲਦੇ ਹਾਂ। ਤੇ ਮੈਂ ਖੁਸ਼ੀ ਦੀ ਗੱਲ ਇਸ ਕਰਕੇ ਕੀਤੀ ਹੈ ਵੀ ਸਾਡਾ ਬੱਚਾ ਨਿਤਨੇਮ ਕਰਨ ਲੱਗ ਜੇ ਨਾ, ਬਾਣੀ ਪੜ੍ਹਨ ਲੱਗ ਜੇ, ਸਾਨੂੰ ਚਾਅ ਹੋਣਾ ਚਾਹੀਦਾ ਵੀ ਸਾਡਾ ਬੱਚਾ ਗੁਰੂ ਘਰ ਜਾਣ ਲੱਗ ਗਿਆ, ਹੈ ਨਾ, ਸਾਡਾ ਬੱਚਾ ਬਾਣੀ ਪੜ੍ਹਨ ਲੱਗ ਗਿਆ, ਸਾਡਾ ਬੱਚਾ ਅੰਮ੍ਰਿਤ ਛਕ ਲਿਆ, ਸਾਡੇ ਬੱਚੇ ਨੇ ਚਾਅ ਹੋਣਾ ਚਾਹੀਦਾ। ਤੇ ਜੇ ਉਹੀ ਬੱਚਾ ਨਸ਼ਾ ਕਰਨ ਲੱਗ ਜੇ ਫਿਰ ਕੀ ਕਰਾਂਗੇ ਜੀ ਆਪਾਂ? ਫਿਰ ਧਾਹਾਂ ਮਾਰ ਮਾਰ ਕੇ ਰੋਵਾਂਗੇ, ਫਿਰ ਅਸੀਂ ਕਹਾਂਗੇ ਵੀ ਇਹ ਬੱਚਾ ਸਾਡਾ ਜਿਹੜਾ ਗਲਤ ਰਸਤੇ ਚੱਲ ਪਿਆ, ਇਹ ਕਸੂਰ ਕਿਹਦਾ ਸੀਗਾ? ਜਦੋਂ ਉਹ ਚੰਗੇ ਰਸਤੇ ਵੱਲ ਜਾਂਦਾ ਹੈ ਉਦੋਂ ਮਾਂ ਬਾਪ ਜਾਣ ਨਹੀਂ ਦਿੰਦੇ, ਤੇ ਜਦੋਂ ਉਹ ਗਲਤ ਰਸਤੇ ਪੈ ਜਾਂਦਾ ਫਿਰ ਧਾਹਾਂ ਮਾਰ ਕੇ ਰੋਂਦੇ ਨੇ, ਫਿਰ ਉਸੇ ਗੁਰੂ ਕੋਲ ਆ ਕੇ ਅਰਦਾਸਾਂ ਬੇਨਤੀਆਂ ਕਰਾਉਂਦੇ ਆ ਵੀ ਮਹਾਰਾਜ ਕਿਰਪਾ ਕਰ ਦਿਓ, ਸਾਡਾ ਬੱਚਾ ਨਸ਼ਈ ਹੋ ਗਿਆ। ਵੀ ਜਦੋਂ ਉਹ ਸ- ਚੰਗੇ ਰਸਤੇ 'ਤੇ ਆਉਂਦਾ ਸੀ ਉਦੋਂ ਕਿਉਂ ਨਹੀਂ ਆਉਣ ਦਿੱਤਾ ਜੀ? ਕੋਈ ਮਾੜੀ ਗੱਲ ਥੋੜ੍ਹੀ ਸੀ। ਕਹਿਣ ਤੋਂ ਮੁਰਾਦ ਇਹ ਹੈ ਵੀ ਬਹੁਤਿਆਂ ਦੇ ਮਨਾਂ 'ਚ ਹੀ ਗੱਲ ਹੁੰਦੀ ਹੈ ਵੀ ਅਸੀਂ ਜੀ ਬਾਣੀ ਪੜ੍ਹਨ ਨਹੀਂ ਲਾਉਣਾ, ਅਸੀਂ ਕਿਹੜਾ ਵੈਸੇ ਆਪਦੇ ਬੱਚੇ ਨੂੰ ਬਾਬਾ ਬਣਾਉਣਾ। ਮਾ ਆਹੋ ਬਾਬੇ ਐਡੀ ਮਾੜੇ ਨੇ ਮਾਂ, ਤੇ ਅਰਦਾਸਾਂ ਤਾਂ ਬਾਬਿਆਂ ਕੋਲ ਹੀ ਕਰਾਉਣੀਆਂ ਪੈਂਦੀਆਂ ਨੇ, ਜਾਂ ਤਾਂ ਫਿਰ ਇਹ ਦੱਸੋ ਵੀ ਬਾਬਿਆਂ ਤੋਂ ਨਾ ਕਰਾਇਆ ਕਰੋ। ਕੋਈ ਜ਼ਰੂਰੀ ਨਹੀਂ ਵੀ ਅੰਮ੍ਰਿਤ ਛਕਣਾ ਜਾਂ ਬਾਣੀ ਪੜ੍ਹਨਾ ਵੀ ਅਸੀਂ ਪਾਠੀ ਹੀ ਬਣਾਉਣਾ ਜਾਂ ਅਸੀਂ ਗ੍ਰੰਥੀ ਸਿੰਘ ਬਣਾਉਣਾ, ਅਸੀਂ ਚੰਗਾ ਗੁਰਸਿੱਖ ਬਣਾ ਕੇ ਚੰਗੇ ਅਹੁਦੇ 'ਤੇ ਬੈਠਾ ਹੋਵੇ। ਤੁਸੀਂ ਉਹਨੂੰ ਚੰਗਾ ਇੰਜੀਨੀਅਰ ਬਣਾਓ, ਤੁਸੀਂ ਉਹਨੂੰ ਇੰਸਪੈਕਟਰ ਬਣਾ ਸਕਦੇ ਹੋ, ਤੁਸੀਂ ਉਹਨੂੰ ਡੀ ਐਸ ਪੀ ਬਣਾ ਸਕਦੇ ਹੋ, ਆਈ ਪੀ ਐਸ ਅਫਸਰ ਬਣ ਸਕਦਾ, ਉਹ ਕੁਝ ਵੀ ਬਣ ਸਕਦਾ, ਉਹ ਜੱਜ ਬਣ ਸਕਦਾ, ਵਕੀਲ ਬਣ ਸਕਦਾ, ਪਰ ਅੰਮ੍ਰਿਤਧਾਰੀ ਤਾਂ ਹੋਵੇ ਨਾ, ਤੇ ਗੁਰੂ ਦਾ ਸਿੱਖ ਹੋਵੇ, ਗੁਰੂ ਦੀ ਬਾਣੀ ਪੜ੍ਹਨ ਵਾਲਾ ਹੋਵੇ ਤੇ ਚੜ੍ਹਦੀ ਕਲਾ ਵਾਲਾ ਜੀਵਨ ਹੋਵੇ। ਸੋ ਬੱਚੇ ਨੂੰ ਤੁਸੀਂ ਜੋ ਕੁਛ ਮਰਜ਼ੀ ਬਣਾਓ, ਪਰ ਇੰਨਾ ਕੁ ਜ਼ਰੂਰ ਹੈ ਵੀ ਗੁਰਸਿੱਖ ਜ਼ਰੂਰ ਹੋਣਾ ਚਾਹੀਦਾ, ਸਿੱਖੀ ਉਹਦੇ ਕੋਲ ਹੋਣੀ ਚਾਹੀਦੀ ਹੈ, ਐਸਾ ਜੀਵਨ ਹੋਵੇ। ਤੇ ਗੁਰੂ ਸਰੋਂ ਮਾਂ ਬਾਪ ਨੂੰ ਬੜੀਆਂ ਖੁਸ਼ੀਆਂ ਹੁੰਦੀਆਂ ਵੀ ਉਹ ਮਾਂ ਨੇ ਬੜੀ ਖੁਸ਼ੀ ਕੀਤੀ, ਬੜਾ ਚੰਗਾ ਲੱਗਿਆ ਵੀ ਮਾਂ ਨੇ ਕਿੱਦਾਂ ਬੱਚੇ ਦਾ ਸਤਿਕਾਰ ਕੀਤਾ। ਇਸੇ ਤਰ੍ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਬੜੀ ਖੁਸ਼ੀ ਹੈ, ਬੜਾ ਚਾਅ ਹੈ ਵੀ ਮੇਰਾ ਪੁੱਤਰ ਪੋਥੀ ਪੜ੍ਹਨ ਲੱਗ ਗਿਆ, ਪੋਥੀ ਸਾਹਿਬ ਪੜ੍ਹਨ ਲੱਗ ਗਿਆ। ਤੇ ਹਰਗੋਬਿੰਦ ਸਾਹਿਬ ਨੇ ਜਦੋਂ ਪੋਥੀ ਸਾਹਿਬ ਪਹਿਲੀ ਵਾਰ ਪੜ੍ਹੀ ਤੇ ਪੜ੍ਹ ਕੇ ਸੁਣਾਈ ਤਾਂ ਗੁਰੂ ਸਾਹਿਬ ਨੇ ਕੜਾਹ ਪ੍ਰਸਾਦ ਦੀ ਦੇਗ ਬਣਾ ਕੇ ਗੁਰੂ ਦਾ ਸ਼ੁਕਰਾਨਾ ਕੀਤਾ, ਨਾਲੇ ਕਹਿੰਦੇ ਪਕਵਾਨ ਵੀ ਨਾਲ ਤਿਆਰ ਕਰਵਾਏ ਸਨ ਜੀ।
ਸ੍ਰੀ ਅਰਜਨ ਪੁੰਨ ਧਨ ਲੀਨਾ।
ਤੇ ਗੁਰੂ ਸਰੋ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ੍ਰੀ ਅਰਜਨ ਪੁੰਨ ਧਨ ਲੀਨ, ਲੀਨ ਦਾ ਭਾਵ ਹੁੰਦਾ ਵੀ ਉਹਨਾਂ ਨੂੰ ਧਨ ਜਿਹੜਾ ਉਹ ਦੇਣਾ ਕੀਤਾ ਹੈ ਜੀ।
ਗਨ ਦੀਨਨ ਦਾਨ ਸੋ ਦੀਨਾ।
ਤੇ ਗੁਰੂ ਸਰੋ ਗਿਆਨ ਜਿਨ੍ਹਾਂ ਨੇ ਦਿੱਤਾ ਹੁਣ ਦਿੱਤਾ, ਤੇ ਉਹ ਦਾਨ ਸਭ ਤੋਂ ਵੱਡਾ ਦਾਨ ਹੈ। ਇਹ ਗੱਲ ਚੇਤੇ ਰੱਖਿਓ, ਜਦੋਂ ਅਸੀਂ ਕਿਸੇ ਨੂੰ ਗਿਆਨ ਦਿੰਦੇ ਹਾਂ ਨਾ, ਗਿਆਨ ਵੰਡਣਾ ਸਭ ਤੋਂ ਵੱਡੀ ਗੱਲ ਹੁੰਦੀ ਹੈ। ਗੁਰੂ ਕਿਸੇ ਨੂੰ ਸਿਖਾਉਣਾ, ਕਿਸੇ ਨੂੰ ਪੜ੍ਹਾਉਣਾ, ਕਿਸੇ ਨੂੰ ਸਿਖਾਉਣ ਦਾ ਜਿਹੜਾ ਗਿਆਨ ਆ ਨਾ, ਉਹ ਬਹੁਤ ਵੱਡੀ ਗੱਲ ਹੈ। ਭਾਈ ਗੁਰਦਾਸ ਦੇ ਬਚਨ ਨੇ, ਭਾਈ ਗੁਰਦਾਸ ਜੀ ਕਹਿੰਦੇ ਜੈਸੇ ਸਾਤ ਮੰਦਰ ਸੋਨੇ ਕੀ ਉਸਾਰ ਦੀਨੇ, ਤੈਸਾ ਏਕ ਸ਼ਬਦ ਗੁਰਸਿੱਖ ਸਿਖਾਏ। ਕਹਿੰਦੇ ਇੱਕ ਪਾਸੇ ਤੁਸੀਂ ਸੱਤ ਮੰਦਰ ਸੋਨੇ ਦੇ ਬਣਾ ਦਿਓ ਤੇ ਇੱਕ ਪਾਸੇ ਜਿਹੜਾ ਹੈ ਤੁਸੀਂ ਇੱਕ ਜਾਣੇ ਨੂੰ ਇੱਕ ਸ਼ਬਦ ਹੀ ਜੇ ਸਿਖਾ ਦਿਓ ਨਾ, ਤੇ ਉਹਦੇ ਬਰਾਬਰ ਦਾ ਪੁੰਨ ਹੈ।
ਐਡੀ ਵੱਡੀ ਗੱਲ ਕਹਿਤੀ ਭਾਈ ਗੁਰਦਾਸ ਜੀ। ਭਾਈ ਗੁਰਦਾਸ ਜੀ ਕਹਿੰਦੇ ਵੀ ਇੱਕ ਪਾਸੇ ਸੱਤ ਮੰਦਰ ਸੋਨੇ ਦੇ ਬਣਾ ਦਿਓ, ਇੱਕ ਪਾਸੇ ਤੁਸੀਂ ਕਿਸੇ ਨੂੰ ਬਾਣੀ ਪੜ੍ਹਨ ਲਾ ਦਿਓ ਜਾਂ ਕੋਈ ਹੋਰ ਸਿੱਖਿਆ ਦੇ ਦਿਓ। ਸਿੱਖਿਆ ਦੇਣਾ, ਗਿਆਨ ਦੇਣਾ ਸਭ ਤੋਂ ਵੱਡਾ ਪੁੰਨ ਦਾਨ ਹੁੰਦਾ ਹੈ ਜੀ।
ਉਤ ਸਾਹਾ ਕੀਨ ਤਿਸ ਕਾਲਾ।
ਉਤਸਾ ਕੀਨ ਤਿਸ ਕਾਲਾ, ਤੇ ਇਹ ਸਮਾਂ ਕੁਝ ਐਸਾ ਸੀ ਜਿਹੜਾ ਉਤਸਾਹ ਕਰਦਾ ਹੈ ਜੀ।
ਲਗੋ ਦੁੰਦਭ ਬਜੈ ਬਿਜ਼ਾਲਾ।
ਲਘੂ ਦਾ ਭਾਵ ਆਉਂਦਾ ਛੋਟਾ, ਲਘੂ ਦੁੰਦ ਬਜੇ ਵਸਾਲਾ, ਬੜਾ ਵਸਾਲ ਜਿਹੜਾ ਵੱਜਦਾ ਪਿਆ ਹੈ ਜੀ।
ਸਰਨਾਏ ਸੋ ਝਾਂਝ ਨ ਫੀਰੰ।
ਗੁਰੂ ਸਰੋਂ ਸਾਰਾ ਕੁਝ ਇਹ ਝੰਜ ਦੇ ਵਿੱਚ ਜਿਹੜਾ ਹੈ ਤੇ ਉਹ ਸਾਰੇ ਲੋਕ ਜਿਹੜੇ ਫਿਰਦੇ ਪਏ ਹਨ ਜੀ।
ਵੱਡ ਵੱਜੀ ਧੌਂਸ ਗਾਹੀਰੰ।
ਤੇ ਵੱਡੀ ਧੌਂਸ ਜਿਹੜੀ ਉਹ ਵੱਜਦੀ ਪਈ ਹੈ ਜੀ।
ਹਰ ਗੋਬਿੰਦ ਜੀ ਪ੍ਰੈ ਲਾਗੈ।
ਤੇ ਹਰਗੋਬਿੰਦ ਸਾਹਿਬ ਜੀ ਦੇ ਜਿਹੜੇ ਹੈ ਤੇ ਬਰਾ ਲੱਗਦੇ ਪਏ ਹਨ ਜੀ।
ਅਬ ਲੋਕਤ ਨਰ ਬੜ ਭਾਗੈ।
ਕਹਿੰਦੇ ਜਿਹੜੇ ਲੋਕ ਨੇ, ਨਰ ਜਿਹੜੇ ਮਨੁੱਖ ਜੀਵ ਉੱਥੇ ਆਏ ਨੇ, ਤੇ ਉਹ ਸਾਰੇ ਹੀ ਵੱਡੇ ਭਾਗਾਂ ਵਾਲਾ ਸਮਝਦੇ ਵੀ ਵੱਡੇ ਭਾਗ ਹਨ ਜੀ।
ਤਬ ਬੁੱਢਾ ਜੀ ਅਨੁਰਾਗੈ।
ਇੰਨੇ ਸਮੇਂ ਦੇ ਵਿੱਚ ਬਾਬਾ ਬੁੱਢਾ ਜੀ ਵੀ ਜਿਹੜੇ ਉਹ ਕਹਿਣ ਲੱਗੇ ਹਨ ਜੀ।
ਉਰ ਵਿਸਰਿਓ ਸਭ ਬੈਰਾਗੈ।
ਕਹਿੰਦੇ ਔਰ ਵਿਸਰੋ ਸਭ ਬੈਰਾਗ, ਤੇ ਗੁਰੂ ਸਰੋ ਸਾਰੇ ਜਿਹੜੇ ਹੈ ਤੇ ਵੈਰਾਗ ਦੇ ਵਿੱਚ ਆਏ, ਤੇ ਵੈਰਾਗਾ ਜਿਹੜਾ ਹੈ ਤੇ ਇਸ ਦੇ ਅੰਦਰ ਵਿਸਰਿਆ ਹੈ ਜੀ।
ਭਰ ਅੰਕ ਬਦਨ ਅਬਲੋਕੈ।
ਤੇ ਗੁਰੂ ਸਰੋ ਕਹਿੰਦੇ ਨੈਣਾਂ ਦੇ ਵਿੱਚ ਨਾ ਜਲ ਵਗਦਾ ਹੈ, ਭਰਿਓ ਅੰਕ, ਅੰਕ ਮੀਨਜ਼ ਹੁੰਦਾ ਨੈਣ। ਕਹਿੰਦੇ ਜਦੋਂ ਸਾਰੀਆਂ ਸੰਗਤਾਂ ਕਹਿ ਰਹੀਆਂ ਨੇ ਵੀ ਵੱਡੇ ਭਾਗ ਨੇ, ਵੱਡੇ ਨੇ ਬਾਬਾ, ਇੱਥੇ ਉਹਨਾਂ ਜਿਹੜੀ ਸੋਭਾ ਬਾਬਾ ਬੁੱਢਾ ਜੀ ਦੀ ਹੋ ਰਹੀ ਹੈ ਤੇ ਬਾਬਾ ਬੁੱਢਾ ਜੀ ਨੂੰ ਵਡਿਆਈ ਦਿੱਤੀ ਜਾ ਰਹੀ ਹੈ। ਜਦੋਂ ਬਾਬਾ ਬੁੱਢਾ ਜੀ ਨੂੰ ਵਡਿਆਈ ਦਿੱਤੀ ਵੀ ਵੱਡਾ ਪੁੰਨ ਹੈ, ਤੁਸੀਂ ਵੱਡਾ ਦਾਨ ਕੀਤਾ ਵੀ ਹਰਗੋਬਿੰਦ ਸਾਹਿਬ ਜੀ ਨੂੰ ਤੁਸੀਂ ਪੜ੍ਹਾਇਆ, ਤੁਸੀਂ ਇਹਨਾਂ ਨੂੰ ਸਿਖਾਇਆ, ਬਹੁਤ ਵੱਡੀ ਗੱਲ ਸੀ। ਪੜ੍ਹਾਈ ਕਰਾਉਣੀ, ਪਾਠ ਸਿਖਾਉਣਾ ਤੇ ਇਹ ਸਿੱਖਿਆ ਦੇਣੀ ਜਿਹੜੀ ਆ ਬਾਬਾ ਬੁੱਢਾ ਜੀ ਦੇ ਹੱਥ ਦੇ ਵਿੱਚ ਆਈ। ਹਰਗੋਬਿੰਦ ਸਾਹਿਬ ਜੀ ਨੂੰ ਜੇ ਵਿੱਦਿਆ ਦੀ ਦਾਤ ਦਿੱਤੀ ਹੈ ਜਾਂ ਵਿੱਦਿਆ ਪੜ੍ਹਾਈ, ਤੇ ਉਹ ਬਾਬਾ ਬੁੱਢਾ ਜੀ ਦੇ ਹਿੱਸੇ ਆਈ। ਹੁਣ ਸਾਰੀਆਂ ਸੰਗਤਾਂ ਜਿਹੜੀਆਂ ਤੇ ਉਹ ਬੜਾ ਖੁਸ਼ ਹੋ ਰਹੀਆਂ ਤੇ ਸਾਰੀਆਂ ਸੰਗਤਾਂ ਬਾਬਾ ਬੁੱਢਾ ਜੀ ਦੀ ਵਾਹ ਵਾਹ ਕਰ ਰਹੀਆਂ ਨੇ। ਜਦੋਂ ਕਦੇ ਸਾਰੀਆਂ ਸੰਗਤਾਂ ਵਾਹ ਵਾਹ ਕਰਨ ਲੱਗੀਆਂ ਨਾ, ਤੇ ਬਾਬਾ ਬੁੱਢਾ ਜੀ ਕਹਿੰਦੇ ਵੀ ਬੜੇ ਬੈਰਾਗ ਦੇ ਵਿੱਚ ਆ ਗਏ। ਪਹਿਲਾ ਸ਼ਬਦ ਕੀ ਆਪਾਂ ਪੜ੍ਹਿਆ ਸੀ? ਉਰ ਵਿਸਰਿਓ ਸਭ ਬੈਰਾਗੈ, ਬੈਰਾਗ ਆਉਣਾ ਵੱਡੀ ਗੱਲ ਹੈ। ਪਰ ਅੰਕ ਵਦਨ ਅਵਲੋਕਨ, ਕਹਿੰਦੇ ਨੈਣਾਂ ਦੇ ਵਿੱਚੋਂ ਜਿਹੜਾ ਹੈ ਤੇ ਉਹ ਜਲ ਵਗਣਾ ਸ਼ੁਰੂ ਹੋਇਆ, ਭਾਵੇਂ ਨੈਣਾਂ ਦੇ ਵਿੱਚ ਜਿਹੜਾ ਹੈ ਜਲ ਭਰ ਗਿਆ ਹੈ ਜੀ।
ਮਨ ਪ੍ਰੇਮ ਰੁਕਤ ਨਹਿ ਰੋਕੈ।
ਮਨ ਇੰਨਾ ਪ੍ਰੇਮ ਦੇ ਵਿੱਚ ਭਰ ਗਿਆ ਵੀ ਰੋਕੇ ਤੋਂ ਵੀ ਨਹੀਂ ਰੁਕਦਾ ਪਿਆ। ਪ੍ਰੇਮ ਆ ਨਾ ਇੱਕ ਪਿਆਰ ਹੈ ਗੁਰੂ। ਜਦੋਂ ਪਿਆਰ ਬਣ ਜਾਏ ਨਾ ਤੇ ਫਿਰ ਭਰ ਭਰ ਕੇ ਆਉਂਦਾ ਮਨ, ਮਨ ਨੂੰ ਰੋਕਣਾ ਬਹੁਤ ਔਖਾ ਹੁੰਦਾ। ਜਦੋਂ ਬੈਰਾਗ ਆਉਣ ਲੱਗ ਜੇ ਨਾ ਗੁਰੂ ਸਰੂਪ, ਬੈਰਾਗ ਕਿਸੇ ਚੀਜ਼ ਦਾ ਵੀ ਹੁੰਦਾ, ਸਾਡਾ ਕੋਈ ਨਾਲ ਦਾ ਸਾਥੀ ਤੁਰ ਜੇ, ਘਰ ਦੇ ਵਿੱਚੋਂ ਪਰਿਵਾਰ ਦੇ ਵਿੱਚੋਂ ਕੋਈ ਤੁਰ ਜੇ, ਤੇ ਜਾਂ ਫਿਰ ਗੁਰੂ ਸਾਹਿਬ ਜੀ ਸਾਡੇ ਤੇ ਬਖਸ਼ਿਸ਼ ਕਰ ਦੇਣ, ਫਿਰ ਬੈਰਾਗ ਆਉਂਦਾ ਹੈ।
ਤੇ ਜਦੋਂ ਬੈਰਾਗ ਆ ਜਾਏ ਨਾ, ਫਿਰ ਬੈਰਾਗ ਨੂੰ ਰੋਕਣਾ ਬਹੁਤ ਔਖਾ ਗੁਰੂ ਸਾਹਿਬ। ਅਸੀਂ ਬਥੇਰਾ ਰੋਕਣ ਦਾ ਯਤਨ ਕਰਦੇ ਹਾਂ, ਪਰ ਬੈਰਾਗ ਫਿਰ ਮਨ ਸਾਡਾ ਭਰ ਭਰ ਕੇ ਆਉਂਦਾ। ਕਹਿੰਦੇ ਬਾਬਾ ਬੁੱਢਾ ਜੀ ਨਾ ਬੈਰਾਗ ਦੇ ਵਿੱਚ ਆਏ, ਪ੍ਰੇਮ ਦੇ ਵਿੱਚ। ਜਦੋਂ ਪ੍ਰੇਮ ਦੇ ਵਿੱਚ ਆਏ ਨਾ, ਮਨ ਪ੍ਰੇਮ ਰੁਕਤ ਨਹੀਂ ਰੁਕੈ। ਕਹਿੰਦੇ ਵੀ ਇੰਨਾ ਕੁ ਪ੍ਰੇਮ ਸੀਗਾ ਵੀ ਉਹ ਰੁਕਦੇ ਨੇ ਪਰ ਰੁਕਦਾ ਨਹੀਂ ਪਿਆ। ਭਾਵ ਕੀ ਹੈ ਵੀ ਬੜੇ ਰਾਗ ਦੇ ਵਿੱਚ ਪਹੁੰਚੇ ਹਨ ਜੀ।
ਔਰ ਹਿਤ ਕਰ ਸੁੰਗਤ ਮਾਥਾ।
ਤੇ ਗੁਰੂ ਸਾਹਿਬ ਕਹਿੰਦੇ ਔਰ ਹਿੱਤ ਕਰ ਸੁੰਗਤ ਮਾਥਾ, ਤੇ ਹਰਗੋਬਿੰਦ ਸਾਹਿਬ ਜੀ ਜਿਹੜਾ ਹੈ ਤੇ ਮੈਂ ਸੁਣਦੇ ਪਏ ਹਨ ਜੀ।
ਬਰ ਦੇਤ ਪਇਓ ਹਿਤ ਸਾਥਾ।
ਇੱਕ ਕਹਿ ਸਕਦੇ ਆ ਵੀ ਅਸੀਸ ਬਖਸ਼ਿਸ਼ ਕਰਨੀ, ਤੇ ਉਹ ਬਖਸ਼ਿਸ਼ਾਂ ਅਸੀਸਾਂ ਬਖਸ਼ਣੀਆਂ, ਤੇ ਇਹ ਉਹਨਾਂ ਦੇ ਸਿਰ ਤੇ ਹੱਥ ਫੇਰੇ ਆ, ਅਸੀਸਾਂ ਬਖਸ਼ਿਸ਼ ਕਰਦੇ ਪਏ ਹਨ ਜੀ।
ਬਾਡਾ ਬੀਰ ਕਸਹੁ ਕਟ ਪਾਥਾ।
ਕਹਿੰਦੇ ਵੱਡੇ ਵੀਰ ਨੇ ਇਹ ਤੇ ਵੱਡੇ ਯੋਧੇ ਨੇ, ਜਿਹੜਾ ਹੈ ਵੱਡਾ ਉਹਨਾਂ ਦਾ ਹੱਥ ਹੋਵੇਗਾ ਜੀ।
ਕਰ ਖੜਗ ਧਨੁਖ ਦ੍ਰਿੜਿਆ ਹਾਥਾ।
ਜਿਹਦੇ ਕਹਿੰਦੇ ਵੱਡੀ ਖੜਗ ਮੀਨ ਹੁੰਦਾ ਕਿਰਪਾਨ, ਤੇ ਵੱਡੇ ਜਿਹੜੇ ਹੈ ਤੇ ਕਿਰਪਾਨ ਵਾਲਾ ਤੇ ਵੱਡੇ ਧਨੁਖ ਵਾਲਾ ਤੇ ਦ੍ਰਿੜਤਾ ਵਾਲਾ ਜਿਹੜਾ ਹੈ ਤੇ ਉਹ ਬਣੇਗਾ ਜੀ।
ਰਿਪ ਮਾਰਹੁ ਕਰ ਕਮਸਾਨਾ।
ਤੇ ਇਹ ਜਿਹੜਾ ਕਹਿੰਦੇ ਭਾਈ ਜਿਹੜਾ ਹੈ ਰਿਪ ਮਾਰੋ, ਵੀ ਭਾਵ ਕਿ ਜਿਹੜੇ ਬੈਰੀ ਨੇ, ਜਿਹੜੇ ਹੰਕਾਰੀ ਨੇ, ਜਿਹਨਾਂ ਦਾ ਹੰਕਾਰ ਹੈ, ਤੇ ਉਹਨਾਂ ਨੂੰ ਵਲੀ ਮਾਰਨ ਦੇ ਜਿਹੜਾ ਹੈ ਤੇ ਸੰਘਾਰਨ ਦੇ ਘਸਮਾਨ ਦੇ ਵਿੱਚ ਹੋਵੇਗਾ ਜੀ।
ਨਹਿ ਪ੍ਰਤ ਭਟ ਹੋਵੈ ਆਨਾ।
ਕਹਿੰਦੇ ਹੋਰ ਜਿਹੜਾ ਹੈ ਤੁਹਾਡੇ ਵਰਗਾ ਕਹਿੰਦਾ ਜਿਹੜਾ ਕਦੀ ਹੋਰ ਨਹੀਂ ਹੋਏਗਾ, ਵੀ ਜੋ ਤੁਸੀਂ ਹੋ ਤੇ ਉਹ ਤੁਸੀਂ ਹੋਵੋਗੇ, ਬਲਵਾਨ ਹੋਵੋਗੇ, ਯੋਧੇ ਹੋਵੋਗੇ। ਇਸ ਕਰਕੇ ਤਾਂ ਅਸੀਂ ਪੜ੍ਹਦੇ ਪਏ ਨਾ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਪਿਆਲੇ ਪੰਜ ਪੀਰ, ਸ਼ਸ਼ਟ ਪੀਰ ਬੈਠਾ ਗੁਰ ਪਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਸੋ ਇਹ ਸਭ ਤੋਂ ਵੱਡੀ ਗੱਲ ਸੀ ਗੁਰੂ ਸਾਹਿਬ ਤੇ ਸ਼ਸ਼ਟਮ ਪੀਰ ਬੈਠਾ ਗੁਰ ਪਾਰੀ। ਇਸ ਛੇਵੇਂ ਪਾਤਸ਼ਾਹ ਦੀ ਬਾਰੇ ਜਿਹੜੇ ਬਚਨ ਕੀਤੇ ਗਏ ਵੀ ਹਰਗੋਬਿੰਦ ਸਾਹਿਬ ਜੀ ਜਿਹੜੇ ਆ ਮਹਾਰਾਜ, ਤੇ ਜਿਨ੍ਹਾਂ ਨੂੰ ਸੂਰਮਾ ਯੋਧਾ ਤੇ ਬਲਵਾਨ ਕਿਹਾ ਗਿਆ। ਜੇ ਕਿਹਾ ਜਾਵੇ ਨਾ ਇਤਿਹਾਸ ਦੇ ਵਿੱਚ ਜੇਕਰ ਹੈ ਵੀ ਦਸੇ ਗੁਰੂ ਸਾਹਿਬਾਨ ਸਾਡੇ ਹੋਏ ਨੇ, ਦਸੇ ਗੁਰੂ ਸਾਹਿਬਾਨਾਂ ਤੋਂ ਸਭ ਤੋਂ ਲੰਮਾ ਕੱਦ ਜਿਹੜਾ ਸੀਗਾ ਤੇ ਉਹ ਹਰਗੋਬਿੰਦ ਸਾਹਿਬ ਮਹਾਰਾਜ ਦਾ ਸੀ। ਤੇ ਜਿਹੜਾ ਸਰੀਰ ਆਪਾਂ ਦੇਖੀਏ ਵੀ ਵੱਡਾ ਭਾਰੀ ਸਰੀਰ ਜਿਹੜਾ ਸੀ ਉਹ ਹਰਗੋਬਿੰਦ ਸਾਹਿਬ ਜੀ ਦਾ ਸੀ। ਤੁਸੀਂ ਉਹਨਾਂ ਦੇ ਪੁਰਾਤਨ ਚੋਲੇ ਦੇਖੋ, ਤੇ ਆ ਚੋਲਾ ਚੋਲਾ ਸਾਹਿਬ ਪਿਆ ਜੀ ਆਪਣਾ ਰਾੜਾ ਸਾਹਿਬ ਦੇ ਲਾਗੇ ਪਿੰਡ ਪੈਂਦਾ, ਉੱਥੇ ਚੋਲਾ ਸਾਹਿਬ ਪਿਆ ਵੰਜਾਂ ਕਲੀਆਂ ਵਾਲਾ। ਉਹ ਚੋਲਾ ਨਾ ਐਂ ਮੰਨ ਕੇ ਚੱਲੋ ਵੀ ਜਿਹੜਾ ਆਪਣਾ ਡਬਲ ਬੈੱਡ ਨਹੀਂ ਹੁੰਦਾ, ਤੇ ਉਹ ਇੱਦਾਂ ਬੈੱਡ ਲੱਗਾ ਤੇ ਉਹ ਬੈੱਡ 'ਤੇ ਐਂ ਵਸਾਇਆ ਲੱਗਦਾ। ਉਹ ਦੇਖ ਕੇ ਲੱਗਦਾ, ਉਸ ਚੋਲੇ ਨੂੰ ਵੇਖ ਕੇ ਪਤਾ ਲੱਗਦਾ ਵੀ ਮਹਾਰਾਜ ਦਾ ਸਰੀਰ ਕਿੰਨਾ ਵੱਡਾ ਹੋਏਗਾ ਤੇ ਕਿੰਨੇ ਲੰਮੇ ਸੀਗੇ ਉਹ, ਤੇ ਉਹਨਾਂ ਦੇ ਹੱਥ ਪੈਰ ਕਿੰਨੇ ਲੰਮੇ ਸੀ, ਕਿੱਡਾ ਸਰੀਰ ਸੀਗਾ ਹਰਗੋਬਿੰਦ ਸਾਹਿਬ ਦਾ, ਤੇ ਵੱਡੇ ਯੋਧੇ ਸੀ। ਚਾਰ ਜੰਗਾਂ ਲੜੀਆਂ ਮਹਾਰਾਜ ਨੇ ਗੁਰੂ ਸਾਹਿਬ।
ਸੋ ਖੈਰ ਇਹ ਸਾਰੀ ਬਖਸ਼ਿਸ਼ ਰਹਿਮਤਾਂ ਗੁਰੂ ਦੀਆਂ ਨੇ। ਤੇ ਬਾਬਾ ਬੁੱਢਾ ਜੀ ਨੇ ਇਹ ਬਚਨ ਕਰਕੇ ਜਿਹੜਾ ਸੀਗਾ ਤੇ ਉਹ ਨਿਵਾਜਣਾ ਕੀਤਾ ਤੇ ਹਰਗੋਬਿੰਦ ਸਾਹਿਬ ਜੀ ਦਾ ਮੱਥਾ ਵੀ ਚੁੰਮਿਆ ਉਹਨਾਂ ਨੇ, ਕਿਉਂਕਿ ਬਲਪਣ ਆ ਨਾ, ਤੇ ਬੇਸ਼ੱਕ ਦੀ ਬਾਅਦ ਚ ਗੁਰੂ ਬਣੇ ਆ ਤੇ ਬੰਦਾ ਨੇ ਮੱਥਾ ਚੁੰਮਿਆ ਤੇ ਫਿਰ ਉਸ ਤੋਂ ਬਾਅਦ ਜਿਹੜਾ ਤੇ ਉਹ ਸਾਰੀਆਂ ਬਖਸ਼ਿਸ਼ਾਂ ਰਹਿਮਤਾਂ ਜਿਹੜੀਆਂ ਵਰਤਦੀਆਂ ਪਈਆਂ। ਸੋ ਗੁਰੂ ਸੋਰੇ ਇਹਨਾਂ ਸ਼ਬਦਾਂ ਦੇ ਨਾਲ ਸਮੇਂ ਮੁਤਾਬਕ ਸਮਾਪਤੀ ਹੈ ਜੀ। ਰਹਿੰਦੀਆਂ ਵਿਚਾਰਾਂ ਰਹਿੰਦੇ ਪ੍ਰਸੰਗ ਨੂੰ ਕੱਲ੍ਹ ਦੇ ਦੀਵਾਨ ਦੇ ਵਿੱਚ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਆਪ ਸਰਬੱਤ ਸੰਗਤ ਬਖਸ਼ਣ ਯੋਗ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਣਹਾਰ ਹਨ, ਬਖਸ਼ ਲੈਣਾ ਜੀ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੀਓ ਆਇਆਂ ਆਖਦੇ ਹਾਂ ਜੋ ਸੰਗਤਾਂ ਬੜੀ ਸਰਧਾ ਭਾਵਨਾ ਦੇ ਨਾਲ ਆਪ ਜੀ ਗੁਰੂ ਦੇ ਦਰ ਤੇ ਪਹੁੰਚਦੇ ਹੋ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋ ਜੀ। ਬੁਲਾਓ ਫਤਿਹ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ।